ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕੰਮ ਆ ਜਿਹੜਾ ਮੀਡੀਆ ਦਾ ਕੰਮ ਆ, ਮੀਡੀਆ ਦਾ ਰੋਲ ਆ ਜਿਹੜਾ ਸਹੀ ਪਲੇ ਕਰਨਾ, ਸਹੀ ਗੱਲਬਾਤ ਦੱਸਣੀ। ਤੇ ਹੁਣ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਖੁਲਾਸੇ ਕਰਾਂਗੇ, ਪਰ ਉਹ ਖੁਲਾਸੇ ਅਜੇ ਰਹਿੰਦੇ ਨੇ, ਉਹ ਅਧੂਰੇ ਨੇ। ਉਹਨਾਂ ਦੀ ਪੂਰੀ ਜਾਣਕਾਰੀ ਸਾਡੀ ਲੈ ਲਈਏ, ਸਾਡੀ ਜਿਹੜੀ ਨਿਗਾਹ ਗੀ ਉੱਥੇ। ਪਰ ਤੁਹਾਨੂੰ ਇੱਕ ਹੋਰ ਵੱਡੀ ਖਬਰ ਦੱਸਦੇ ਆ ਕਿ ਕੇਂਦਰ ਦੀ ਸਰਕਾਰ ਕਿਸਾਨਾਂ ਪ੍ਰਤੀ ਜਿਹੜੀ ਆ ਉਹ ਪਹਿਲਾਂ ਵਾਂਗ ਬਰਕਰਾਰ ਆ, ਜਾਣੀ ਕਿ ਕਿਸਾਨਾਂ ਨੂੰ ਕੇਂਦਰ ਸਰਕਾਰ ਜਿਹੜੇ ਚਾਰ ਕਾਲੇ ਕਾਨੂੰਨ, ਤਿੰਨ ਕਾਲੇ ਕਾਨੂੰਨ, ਦਿੱਲੀ ਦੇ ਬਰੂਹਾਂ ਤੇ ਬਹਿ ਕੇ ਤੁਸੀਂ ਸੰਘਰਸ਼ ਲੜਿਆ, 2 ਸਾਲ ਲੜਿਆ, ਅਨੇਕਾਂ ਜਾਨਾਂ ਗਵਾਈਆਂ ਕਿਸਾਨਾਂ ਨੇ, ਪਰ ਮੋਦੀ ਜਿਹੜਾ ਤਾਨਾਸ਼ਾਹ ਬਣ ਚੁੱਕਿਆ ਗਾ। ਕਿਸ ਟਾਈਮ ਜਿਹੜਾ ਕਿ ਸੱਦਾਮ ਹੁਸੈਨ ਨੂੰ ਕਿਹਾ ਜਾਂਦਾ ਸੀ, ਪਰ ਸੱਦਾਮ ਹੁਸੈਨ ਆਪਣੇ ਕਾਇਦੇ ਤੇ ਉਹ ਠੀਕ ਸੀ, ਪਰ ਜਿਹੜਾ ਮੋਦੀ ਆ ਇਹ ਸਿੱਖਾਂ ਨੂੰ ਕੁਚਲਣਾ ਚਾਹੁੰਦਾ ਗਾ, ਇਹ ਕਿਸਾਨਾਂ ਨੂੰ ਦਲਣਾ ਚਾਹੁੰਦਾ ਗਾ। ਇਹ ਕਹਿੰਦਾ ਕਿ ਮੇਰਾ ਰਾਜ, ਮੇਰਾ ਭਾਗ ਕਿ ਇਹੋ ਜਿਹਾ ਹੋਵੇ ਕਿ ਹਿਟਲਰ ਵਰਗਾ ਹੋਵੇ, ਕਿ ਜਿਸ ਤਰ੍ਹਾਂ ਕਿ ਲੋਕ ਮੈਨੂੰ ਇਹ ਯਾਦ ਕਰਨ। ਇਹਦੀਆਂ ਜਿਹੜੀਆਂ ਇਹ ਆਪਾਂ ਕਹੀਏ ਸੋਚਾਂ ਨੇ, ਇਹ ਸਿੱਖਾਂ ਨੂੰ ਕਹਿੰਦਾ ਗਾ ਸਿੱਖ ਜਾਂ ਕਿਸਾਨ ਇੱਕ ਗੱਲ ਆ, ਸਿੱਖ ਵੀ ਉਹੀ ਆ, ਕਿਸਾਨ ਵੀ ਉਹੀ ਆ। ਇਹ ਸਾਰਿਆਂ ਨੂੰ ਰਗੜਨਾ ਚਾਹੁੰਦਾ ਗਾ, ਸਾਰਿਆਂ ਨੂੰ ਮਸਲਣਾ ਚਾਹੁੰਦਾ ਗਾ। ਤੁਸੀਂ ਅੱਜ ਦੀ ਗੱਲ ਮੇਰੀ ਯਾਦ ਰੱਖ ਲਿਓ, ਜਿਹਦੇ 10 ਕਿੱਲਿਆਂ ਤੋਂ ਉੱਪਰ ਵਾਹੀ ਤੇ ਉਹਨਾਂ ਤੇ ਟੈਕਸ ਲਾਊਗਾ। ਜਿਹੜੇ ਜ਼ਮੀਨਾਂ ਠੇਕੇ ਤੇ ਖਰੀਦਣਗੇ ਉਹਨਾਂ ਤੋਂ ਟੈਕਸ ਵਸੂਲੂਗਾ। ਅੱਗੇ ਜਾ ਕੇ ਤੁਸੀਂ ਵੇਖਿਓ ਕਿ ਕਿਸਾਨਾਂ ਦੇ ਨਾਲ ਕੀ ਹਾਲ ਕਰਦਾ ਗਾ, ਕਿਉਂਕਿ ਮੋਦੀ ਸਾਹਿਬ ਇੱਕ ਤਾਨਾਸ਼ਾਹ ਸਰਕਾਰ ਵਜੋਂ ਜਿਹੜਾ ਜਾਣਿਆ ਜਾਊਗਾ। ਔਰੰਗਜ਼ੇਬ ਦਾ ਇਤਿਹਾਸ ਤੁਸੀਂ ਸਾਰਿਆਂ ਨੇ ਪੜ੍ਹਿਆ ਜਿਸ ਤਰ੍ਹਾਂ ਔਰੰਗਜ਼ੇਬ ਮਨਮਾਨੀਆਂ ਕਰਦਾ ਸੀ, ਉਸ ਤਰ੍ਹਾਂ ਇਹ ਤੁਹਾਡੇ ਉੱਤੇ ਮਨਮਾਨੀਆਂ ਕਰੂਗਾ। ਅੱਜ ਇਹ ਬੜਾ ਕੁਝ ਦੇਖ ਰਿਹਾ ਗਾ। ਤੁਹਾਨੂੰ ਮੈਂ ਦੱਸ ਦਿੱਤਾ ਕਿ ਸਾਰਾ ਕੁਝ ਇਹਨੇ ਆਪਣੇ ਹੱਥ ਵਿੱਚ ਲੈ ਲਿਆ, ਸਿਰਫ ਇਕੱਲਾ ਪੰਜਾਬ ਬਚਿਆ। ਹੁਣ ਵਾਰੀ ਆ ਪੰਜਾਬ ਦੀ। ਜੇਕਰ ਪੰਜਾਬ ਵਾਲਿਓ ਤੁਸੀਂ ਸੰਭਲ ਗਏ ਜਾਂ ਪੰਜਾਬ ਵਾਲਿਆਂ ਨੇ ਇਹਦਾ ਮੂੰਹ ਤੋੜਵਾਂ ਜਵਾਬ ਦੇ ਦਿੱਤਾ, ਜੇਕਰ ਤੁਸੀਂ ਇਹਦੇ ਚਮਚੇ ਚਪਟੜੇ ਜਿਹੜੇ ਹੈਗੇ ਨੇ ਉਹ ਬਣ ਕੇ ਇੱਥੇ ਇਹਦੀ ਸਰਕਾਰ ਬਣਾ ਦਿੰਦੇ ਨੇ, ਫੇਰ ਤਾਂ ਹੈਗਾ ਗਾ ਸਿੱਖ ਕੌਮ ਦੇ ਲਈ ਤੇ ਕਿਸਾਨਾਂ ਦੇ ਲਈ, ਮਜ਼ਦੂਰਾਂ ਦੇ ਲਈ ਬਹੁਤ ਵੱਡਾ ਘਾਤਕ ਸਿੱਧ ਹੋਊਗਾ। ਕਿਉਂਕਿ ਕਿਸਾਨੀ ਪਹਿਲੀ ਜਿਹੜੀ ਕਿ ਕਿਸਾਨ ਨੇ ਜਿਹੜੇ ਕਿਸਾਨੀ ਤੇ ਨਿਰਭਰ ਨੇ, ਸਿਰਫ ਦੋ ਫਸਲਾਂ ਹੁੰਦੀਆਂ ਨੇ, ਝੋਨਾ ਤੇ ਕਣਕ। ਕਪਾਹ ਦੀ ਫਸਲ ਖਤਮ ਹੋ ਗਈ ਆ, ਨਰਮੇ ਦੀ ਫਸਲ ਉਹ ਖਤਮ ਹੋ ਗਈ ਆ, ਮੱਕੀ ਖਤਮ ਹੋ ਗਈ ਆ, ਤੇ ਰਹਿੰਦੀ ਖੁੰਹਦੀ ਇੱਕ ਕਿਸਾਨ ਕੋਲੇ ਹੋਰ ਫਸਲ ਸੀ, ਜਿਸ ਦਾ ਕਿ ਮੂੰਗੀ। ਹੁਣ ਮੂੰਗੀ ਉੱਪਰ ਵੀ ਜਿਹੜਾ ਪਰਮਾਤਮਾ ਰੂਪੀ ਪਾ ਦਿੰਦਾ, ਹਰ ਵਾਰ ਜਿਹੜਾ ਮੀਂਹ ਪੈ ਜਾਂਦਾ, ਉਹ ਵੀ ਖਤਮ ਹੋ ਜਾਂਦੀ ਆ। ਬਾਜਰਾ, ਜਾਣੀ ਕਿ ਸਾਰੀਆਂ ਜਿਹੜੀਆਂ ਫਸਲਾਂ ਨੇ ਉਹ ਸਾਰੀਆਂ ਖਤਮ ਹੋ ਚੁੱਕੀਆਂ ਨੇ। ਜਾਂ ਆਪਾਂ ਇਹ ਕਹਿ ਲਈਏ, ਜੇ ਨਹੀਂ ਵੀ ਖਤਮ ਹੋਈਆਂ, ਪਹਿਲਾਂ ਲੋਕਾਂ ਕੋਲੇ ਜ਼ਮੀਨਾਂ ਖੁੱਲ੍ਹੀਆਂ ਹੁੰਦੀਆਂ ਸੀ, ਵਾਧੂ ਹੁੰਦੀਆਂ ਸੀ, ਯਾਨੀ ਕਿ ਇੱਕ ਪਰਿਵਾਰ ਦੇ ਕੋਲ 10, 20, 30 ਕਿੱਲੇ ਹੁੰਦੇ ਸੀ। ਅੱਜ ਉਹ ਪਰਿਵਾਰ 10, 20 ਜਣਿਆਂ 'ਚ ਵੰਡਿਆ ਗਿਆ। ਉਹਨਾਂ ਕੋਲ ਜ਼ਮੀਨਾਂ 2 ਕਿੱਲੇ, 4 ਕਿੱਲੇ, 6 ਕਿੱਲੇ, ਮਾਫ ਕਰਨਾ, ਜ਼ਮੀਨਾਂ ਘਟ ਗਈਆਂ, ਪੈਦਾਵਾਰ ਘਟ ਗਈ। ਹੁਣ ਬੰਦਾ ਸੋਚਦਾ ਕਿ ਜੇਕਰ ਮੈਂ ਮੱਕੀ ਬੀਜ ਲਈ, ਇੱਕ ਕਿਸਾਨ ਮੱਕੀ ਬੀਜੂਗਾ ਤਾਂ ਉਹਦੇ ਜਾਨਵਰ ਖਾ ਜਾਂਦੇ ਆ, ਇੱਕ ਕਿਸਾਨ ਕਮਾਦ ਬੀਜਦਾ ਗਾ ਤੇ ਉਹਦੇ ਲੋਕ ਉਜਾੜਾ ਕਰ ਦਿੰਦੇ ਆ, ਇੱਕ ਕਿਸਾਨ ਦੂਜੀ ਫਸਲ ਉਹ ਕਰਦਾ ਗਾ। ਜਾਣੀ ਕਿ ਭਾਵ ਕਿ ਜਿਹੜੀ ਕਿਸਾਨੀ ਆ, ਇਹ ਘਾਟੇ ਦਾ ਸੌਦਾ ਰਹਿ ਗਿਆ। ਠੀਕ ਆ ਕਿ ਕਿਸਾਨਾਂ ਕੋਲੇ ਹੋਰ ਕੋਈ ਬਦਲ ਨਹੀਂ, ਇਸ ਕਰਕੇ ਜਿਹੜਾ ਕਿਸਾਨਾਂ ਨੂੰ ਬਾਰ-ਬਾਰ ਉਹ ਦੋ ਫਸਲਾਂ ਬੀਜਣੀਆਂ ਕਿਉਂ ਪੈ ਰਹੀਆਂ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਸਾਡੇ ਕੋਲ ਇਹ ਦੋ ਫਸਲਾਂ ਨੇ, ਦੋ ਫਸਲਾਂ ਹੀ ਸਿਰਫ ਕਿਸਾਨਾਂ ਦਾ ਝਾੜ ਦਿੰਦੀਆਂ ਨੇ। ਕਿਸਾਨਾਂ ਦੇ ਜਿਹੜੇ ਮਾੜੇ ਮੋਟੇ ਵੀ ਪੂਰੇ ਕਰਦੀਆਂ ਨੇ, ਪੜਤਾ ਪੂਰਾ ਕਰਦੀਆਂ ਨੇ। ਇਹ ਨਹੀਂ ਕਿ ਕਿਸਾਨ ਉਹਨਾਂ ਤੋਂ ਫਸਲਾਂ 'ਚੋਂ ਕੋਠੀਆਂ ਪਾ ਲੂਗਾ ਜਾਂ ਉਹਨਾਂ ਫਸਲਾਂ 'ਚੋਂ ਕੋਈ ਵੱਡਾ ਮੁਨਾਫਾ ਖੱਟ ਲੂਗਾ। ਠੀਕ ਆ ਕਿ ਰੁਜ਼ਗਾਰ ਉਹਨਾਂ ਦੇ ਸਹਾਰੇ ਮਾੜਾ ਮੋਟਾ ਤੁਰਿਆ ਜਾਂਦਾ ਤੇ ਉਹ ਵੀ ਜਿਹੜਾ ਕਿਤੇ ਨਾ ਕਿਤੇ ਆ ਕੇ ਕੁਦਰਤ ਦੀ ਜਿਹੜੀ ਮਾਰ ਪੈ ਜਾਂਦੀ ਆ। ਤੇ ਹੁਣ ਜਿਹੜਾ ਮੋਦੀ ਆ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ ਕਿ ਤੁਹਾਡੇ ਉੱਤੇ ਜਿਹੜੇ ਕਾਨੂੰਨ ਨੇ, ਇਹ ਸਾਰੇ ਥਾਪੇ ਜਾਣੇ ਨੇ, ਥੋਪੇ ਜਾਣੇ ਨੇ। ਤੇ ਜਿਹੜੇ ਛੋਟੇ ਕਿਸਾਨ ਨੇ, ਉਹ ਤਾਂ ਪਹਿਲਾਂ ਹੀ ਮਾਰੇ ਪਏ ਨੇ ਤੇ ਜਿਹੜੀਆਂ ਜ਼ਮੀਨਾਂ ਨੇ ਅਕਵਾਇਰ ਹੋ ਰਹੀਆਂ ਨੇ ਤੇ ਕਰੂਗਾ। ਇੱਥੇ ਬਾਹਰਲੀਆਂ ਕੰਪਨੀਆਂ ਆ ਰਹੀਆਂ ਨੇ ਤੇ ਤੁਹਾਡੇ ਉੱਤੇ ਜਿਹੜਾ ਟੈਕਸ ਲੱਗਣਾ ਕਿਸਾਨਾਂ ਤੇ, ਜਿਹੜੀ ਫਸਲ ਆ, ਜਿਸ ਤਰ੍ਹਾਂ ਪਹਿਲਾਂ ਟੈਕਸ ਲੱਗਦਾ ਗਾ, ਵਪਾਰੀਆਂ ਤੇ ਲੱਗਦਾ ਗਾ, ਜਿਨ੍ਹਾਂ ਕੋਲ ਵੱਡੀ ਗਿਣਤੀ ਦੇ ਵਿੱਚ ਮਾਲ ਆਉਂਦਾ ਗਾ ਜਾਂ ਜਿਹਦੇ ਕੋਲੇ ਜ਼ਿਆਦਾ ਰੁਪਈਆ, ਉਹ ਤੇ ਟੈਕਸ ਲੱਗਦਾ ਗਾ। ਹੁਣ ਇਹ ਟੈਕਸ ਕਿਸਾਨਾਂ ਤੇ ਹਰ ਇੱਕ ਫਸਲ ਤੋਂ ਬਿਨਾਂ ਉਹਦੀ ਪੈਦਾਵਾਰ ਦੇਖੀ ਜਾਇਆ ਕਰੂਗੀ ਕਿ ਉਹਦੇ ਕੋਲ ਕਿੰਨੀ ਪੈਦਾਵਾਰ ਨਿਕਲਦੀ ਆ, ਉਹ ਤੇ ਟੈਕਸ, ਕਿੰਨੀ ਉਹ ਮੰਡੀ ਵਿੱਚ ਵੇਚਦਾ, ਕਿੰਨੀ ਉਹ ਘਰੇ ਰੱਖਦਾ ਤੇ ਅੱਗੇ ਕਿਹਨੂੰ ਵਪਾਰੀ ਨੂੰ ਵੇਚਦਾ ਜਾਂ ਫਿਰ ਕਿੱਥੇ ਕਿੱਥੇ ਜਾਂਦੀ ਆ, ਜਾਣੀ ਕਿ ਸਾਰਾ ਵੇਰਵਾ ਉਹ ਮੋਦੀ ਸਰਕਾਰ ਕੋਲ ਹੋਏਗਾ, ਸੈਂਟਰ ਸਰਕਾਰ ਕੋਲ ਹੋਏਗਾ। ਆਉਣ ਵਾਲਾ ਟਾਈਮ ਆ ਜਿਹੜਾ ਕਿਸਾਨਾਂ ਦੇ ਲਈ ਬਹੁਤ ਹੀ ਮੰਦਭਾਗਾ ਅਤੇ ਮਾੜਾ ਹੈਗਾ। ਹੁਣ ਕਹਿ ਰਹੇ ਆ ਕਿ ਕਿਸਾਨ ਵੀ ਕਹਿੰਦੇ ਆ, ਸਿੱਖ ਵੀ ਕਹਿੰਦੇ ਆ ਕਿ ਇਸ ਦੇਸ਼ ਦੇ ਲਈ ਅਸੀਂ 93% ਕੁਰਬਾਨੀਆਂ ਦਿੱਤੀਆਂ ਨੇ, 7% ਕੁਰਬਾਨੀਆਂ ਦੂਜਿਆਂ ਲੋਕਾਂ ਨੇ ਦਿੱਤੀਆਂ। ਮੈਂ ਤੁਹਾਨੂੰ ਕਹਿਣਾ, ਦੁੱਖ ਦੇ ਨਾਲ ਕਹਿਣਾ ਗਾ, ਅੱਜ ਤੁਹਾਡੀਆਂ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ। ਤੁਸੀਂ ਕਹੀ ਜਾਓ, ਚਾਹੇ ਤੁਸੀਂ 100% ਕਹਿ ਦਿਓ, 90% ਕਹਿ ਦਿਓ, 98% ਕਹਿ ਦਿਓ, ਪਰ ਮੁੱਲ ਸੀ ਕਦ? ਅੱਜ ਇਹਨਾਂ ਨੇ ਮੁੱਲ ਤੁਹਾਡਾ ਸਿਰਫ ਰੁਪਈਏ ਦਾ ਪਾਉਣਾ ਹੈਗਾ ਮੁੱਲ। ਜੇ ਤੁਹਾਡੇ ਕੋਲੇ 4 ਰੁਪਈਏ ਨੇ, ਉਹ ਤੁਹਾਤੋਂ ਖੋਹ ਕੇ ਗਾਹਾਂ ਕੰਪਨੀਆਂ ਨੂੰ ਦੇ ਦੇਣੇ ਨੇ ਤੇ ਉਹ ਵੱਡੀਆਂ ਵੱਡੀਆਂ ਕੰਪਨੀਆਂ ਇੱਥੇ ਆਉਣਗੀਆਂ। ਤੁਸੀਂ ਉਹਨਾਂ ਦੇ ਵਿੱਚ, ਕੰਪਨੀਆਂ ਦੇ ਵਿੱਚ ਜਾ ਕੇ, ਜਿਹੜੀ ਅੱਜ ਹੀ ਬਹੁਤ ਸਾਰੀਆਂ ਕੰਪਨੀਆਂ ਨੇ ਜਿੱਥੇ ਛੋਟੇ ਦੁਕਾਨਦਾਰ, ਛੋਟੇ ਜ਼ਿਮੀਂਦਾਰ, ਮਜ਼ਦੂਰ, ਹੋਰ ਤਰ੍ਹਾਂ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ।
ਰਾਮਾ ਰਿਫਾਈਨਰੀ ਆ, ਖੋਖਰ ਆ, ਧੌਲੇ ਆ ਜਾਂ ਹੋਰ ਅਨੇਕਾਂ ਫੈਕਟਰੀਆਂ ਨੇ, ਬਣਾਂਵਾਲੀ ਆ, ਕਿਸਾਨ ਜਾਂਦੇ ਆ ਨਾ ਉੱਥੇ ਕੰਮ ਕਰਦੇ ਆ। ਇਸ ਤਰ੍ਹਾਂ ਹੀ ਆਉਣ ਵਾਲੀਆਂ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹ ਫੈਕਟਰੀਆਂ ਪੰਜਾਬ ਦੇ ਵਿੱਚ ਲੱਗਣ ਜਾ ਰਹੀਆਂ ਨੇ। ਲੱਗਣੀਆਂ ਕਿੱਥੇ? ਕਿਸਾਨਾਂ ਦੇ ਖੇਤਾਂ ਦੇ ਵਿੱਚ, ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ, ਕਿਸਾਨਾਂ ਦੇ ਹੱਕਾਂ ਉੱਤੇ ਡਾਕੇ ਮਾਰ ਕੇ ਉੱਥੇ ਫੈਕਟਰੀਆਂ ਲੱਗਣਗੀਆਂ ਤੇ ਉਹਨਾਂ ਫੈਕਟਰੀਆਂ ਦੇ ਵਿੱਚ ਹੀ ਕਿਸਾਨਾਂ ਨੂੰ ਜਿਹੜਾ ਕੰਮ ਕਰਨਾ ਪਊਗਾ। ਤੇ ਇਹ ਬੜੀ ਦੁਖਦਾਈ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲੇ ਜਿਹੜੀਆਂ ਜ਼ਮੀਨਾਂ ਨੇ ਉਹ ਨਾ ਮਾਤਰ ਰਹਿ ਜਾਣਗੀਆਂ। ਇਸ ਕਰਕੇ ਕਿਹਾ ਜਾਂਦਾ ਕਿ ਨਸਲਾਂ ਅਤੇ ਫਸਲਾਂ, ਜੇ ਦੋ ਚੀਜ਼ਾਂ ਬੰਦੇ ਕੋਲੇ ਖਤਮ ਹੋ ਗਈਆਂ ਤੇ ਸਮਝ ਲਓ ਕਿ ਤੁਹਾਡੀ ਜਿਉਣਾ ਇੱਥੇ ਇਹ ਇੱਕ ਦੁੱਭਰ ਹੋ ਜਾਊਗਾ। ਇਸ ਕਰਕੇ ਜਿਹੜਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਧਿਆਨ ਦੇ ਨਾਲ ਸੁਣਨਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਉੱਤੇ ਜਿਹੜਾ ਮੋਦੀ ਨੇ ਇਹ ਡਾਕਾ ਮਾਰਨਾ ਹੈਗਾ। ਇਸ ਕਰਕੇ ਜਿਹੜਾ ਪਾਰਟੀਆਂ ਨੇ ਜਿਹੜੀਆਂ ਕਦੇ ਦਿੱਲੀ ਤੋਂ ਚੱਲ ਕੇ ਆ ਜਾਂਦੀ ਹੈ, ਕਦੇ ਕੇਜਰੀਵਾਲ ਆ ਜਾਂਦਾ, ਕਦੇ ਧਮਕਾ ਆ ਜਾਂਦਾ, ਕਦੇ ਫਲਾਨਾ ਆ ਜਾਂਦਾ ਗਾ। ਇਹ ਸਾਰੀਆਂ ਪਾਰਟੀਆਂ ਦਾ ਰਲੇਵਾਂ ਜਿਹੜਾ, ਅੱਧੀ ਕਾਂਗਰਸ ਬੀਜੇਪੀ 'ਚ ਚਲੀ ਗਈ ਆ, ਅੱਧੀ ਅਕਾਲੀ ਦਲ ਬੀਜੇਪੀ 'ਚ ਆ। ਦੱਸੋ ਰਹਿ ਕਿਹੜਾ ਗਿਆ? ਹੁਣ ਕੇਜਰੀਵਾਲ ਆ, ਉਹ ਸਭ ਬੀਜੇਪੀ ਦੀ ਬੀ ਟੀਮ ਹੈਗੀ ਹੈਗੀ ਆ, ਉਹਦੇ ਵਿੱਚ ਕੋਈ ਸ਼ੱਕ ਹੀ ਨਹੀਂ। ਤੇ ਹੁਣ ਮੁੱਖ ਮੰਤਰੀ ਬਦਲਿਆ ਜਾ ਰਿਹਾ। ਮੁੱਖ ਮੰਤਰੀ ਚਲੋ ਪਹਿਲੇ ਵੀ ਜਿਹੜਾ ਉਹ ਦਿਸਦੇ ਸੀ ਕਿ ਕਿਹੋ ਜਿਹਾ ਸੀ। ਮੇਰਾ ਕਹਿਣ ਦਾ ਭਾਵ ਕਿ ਜਿਹੜਾ ਸਾਰਾ ਕੁਝ ਹੱਥਾਂ ਦੇ ਵਿੱਚ ਆ, ਇਹ ਮੋਦੀ ਲੈ ਰਿਹਾ ਹੈਗਾ। ਇਹ ਸੋਚ ਕੇ ਸਮਝਣ ਤੇ ਬੜੀ ਜ਼ਰੂਰਤ ਆ ਸਾਡੀ ਕੌਮ ਨੂੰ। ਪਤਾ ਮੋਦੀ ਨੂੰ ਵੀ ਆ, ਨਾ ਕਿਸਾਨਾਂ ਨੇ ਇਕੱਠੇ ਹੋਣਾ, ਨਾ ਸਿੱਖਾਂ ਨੇ ਹੋਣਾ, ਨਾ ਕਿਸੇ ਹੋਰ ਨੇ ਹੋਣਾ, ਕਿਉਂਕਿ ਵੰਡੀਆਂ ਪਾ ਰਹੇ ਨੇ। ਹੁਣ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ 32 ਜਥੇਬੰਦੀਆਂ ਨੇ ਤੇ ਲੜ ਕਹਿ ਰਹੀਆਂ ਨੇ ਦੋ, ਤੇ 30 ਜਥੇਬੰਦੀਆਂ ਘਰੇ ਬੈਠੀਆਂ ਨੇ। ਫੇਰ ਤੁਸੀਂ ਆਪ ਹੀ ਦੇਖੋ ਕਿ 30 ਤੇ 32, 2 ਤੇ 32 ਦਾ ਕੀ ਅੰਤਰ ਆ? 0% ਆ। ਇਸ ਕਰਕੇ ਮੋਦੀ ਜਿਹੜੀਆਂ ਮੰਗਾਂ ਨਹੀਂ ਮੰਨੂਗਾ ਤੁਹਾਡੀਆਂ, ਇਸ ਕਰਕੇ ਤੁਹਾਡੇ ਉੱਤੇ ਅੱਤਿਆਚਾਰ ਵੀ ਕਰੂਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਹੈ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।